ਅੱਜ ਦੇ ਬਾਰੇ ਪ੍ਰੈਸ ਕਾਨਫਰੰਸ।
ਇਹ ਇੱਕ ਤਾਂ ਜਿਹੜਾ ਸਨੈਚਰ ਫੜਿਆ ਸੀ ਜੀ, ਕੱਲ੍ਹ ਡਿਪਟੀ ਸਾਹਿਬ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਉਹਦਾ ਦੂਜਾ ਸਨੈਚਰ ਵੀ ਅਸੀਂ ਫੜ ਲਿਆ ਸੀ, ਸੌਰਵ ਰਾਣਾ ਜੀ। ਅਤੇ ਉਹਦੇ ਕੋਲੋਂ ਜਿਸ ਜਿਹੜੇ ਮੋਟਰਸਾਈਕਲ ਪਰ ਇਹਨੇ ਉਹ ਵਾਰਦਾਤ ਕੀਤੀ ਸੀ, ਸਨੈਚਿੰਗ ਕੀਤੀ ਸੀ, ਉਹ ਅਸੀਂ ਰਿਕਵਰ ਉਹਦੇ ਕੋਲੋਂ ਰਿਕਵਰ ਕਰ ਲਿਆ ਜੀ।
ਏਜੰਟ ਬਾਰੇ?
ਏਜੰਟ ਜਿਹੜੇ ਦੋ ਦੋ ਏਜੰਟ ਨੇ ਜੀ, ਅਸੀਂ ਇੱਕ ਤਾਂ ਫਿਲੌਰ ਤੋਂ ਅਰੈਸਟ ਕੀਤਾ ਸੀ ਅਤੇ ਦੂਜਾ ਜਿਹੜਾ ਏਜੰਟ ਹੈ ਉਹ ਅਸੀਂ ਦਿੱਲੀ ਤੋਂ ਇੱਕ ਅਰੈਸਟ ਕੀਤਾ ਹੈ। ਤੇਰਾਂ ਨੰਬਰ ਐਫ ਆਈ ਆਰ ਵੀਹ ਸੌ ਚੌਵੀ ਦੀ, ਕਰੀਬ ਅਠਾਰਾਂ ਲੱਖ ਪਝੱਤਰ ਹਜ਼ਾਰ ਦੀ ਠੱਗੀ ਹੋਈ ਸੀ। ਜਸਵਿੰਦਰ ਹੈ ਮੁੰਡਾ ਰਾਜਨਗਰ ਦਾ, ਅਤੇ ਮਤਲਬ ਉਹ ਕਾਫੀ ਸੀ ਕਿ ਕਿਸੇ ਨੂੰ ਸ਼ਾਂਤੀ ਤਦੋਂ ਮਿਲਦੀ ਜਦੋਂ ਜਿਹੜੇ ਅਪਰਾਧੀ ਉਹਨਾਂ ਨੂੰ ਸਜ਼ਾ ਮਿਲੇ, ਤਾਂ ਏ ਐਸ I Balram the team ਨੇ ਕਾਫੀ ਐਫਰਟਸ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਉੱਥੇ ਫੜਿਆ।
ਇਹ ਕਿੱਥੇ ਭੇਜਣਾ ਸੀ ਸਰ ਇਹ?
ਇਹਨੇ ਕੈਨੇਡਾ ਜਾਣਾ ਸੀ ਜੀ।
ਜਸਵਿੰਦਰ ਦੀ ਸ਼ਿਕਾਇਤ ਹੈ?
ਸ਼ਿਕਾਇਤ ਹੈ ਸਰ।
ਔਰ ਬੰਦੇ ਕਿੱਥੋਂ ਫੜੇ ਆ?
ਬੰਦੇ ਇੱਕ ਫਿਲੌਰ ਤੋਂ ਫੜਿਆ ਸੀ ਜੀ ਅਤੇ ਇੱਕ ਅਸੀਂ ਜਿਹੜਾ ਫੜਿਆ ਦਿੱਲੀ ਤੋਂ ਫੜਿਆ।
ਹਾਂਜੀ। ਕੋਈ ਮੋਟਰਸਾਈਕਲ ਵੀ ਬਰਾਮਦ ਕੀਤੀ ਹੈ ਕੁਛ ਤੁਸੀਂ ਦੂਸਰੇ ਜਿਹੜੇ ਅਪਰਾਧੀ ਫੜੇ ਆ?
ਜਿਹੜੇ ਸ ਉਹ ਸਨੈਚਿੰਗ ਵਾਲਾ ਕੇਸ ਹੈ ਜੀ। ਉਹ ਸਨੈਚਿੰਗ ਦੇ ਕੇਸ ਵਿੱਚ ਜਿਹੜਾ ਇੱਕ ਦੀਪਕ ਕੁਮਾਰ ਹੈ ਚੋ ਮਤਲਬ ਸਨੈਚਰ ਸੀ, ਜਿਹੜਾ ਪਿੱਛੇ ਬੈਠਿਆ ਸੀ, ਜਿਹਨੇ ਪਰਸ ਖੋਹਿਆ ਸੀ, ਉਹਨੇ ਇੱਕ ਮੋਟਰਸਾਈਕਲ ਨਿਆ nangal ਤੋਂ ਜਿਹੜਾ ਹੈਗਾ ਇੱਕ ਚੋਰੀ ਕੀਤਾ ਸੀ ਜੀ, ਉਹ ਆਪਾਂ ਰਿਕਵਰ ਕਰਾ ਲਿਆ ਸੀ ਸਪਲੈਂਡਰ ਜੀ।
ਹਾਂ। Thank you.